ਹਾਂਜੀ, ਗੱਲ ਪੰਜਾਬ ਦੀ ਸਿਆਸਤ ਦੀ, ਗੱਲ ਕੇਜਰੀਵਾਲ ਸਾਹਿਬ ਦੀ, ਗੱਲ ਦਿੱਲੀ ਲੌਬੀ ਦੀ, ਗੱਲ ਗੁਜਰਾਤ ਲੌਬੀ ਦੀ, ਗੱਲ ਆਰਐਸਐਸ ਪਲੱਸ ਕੇਜਰੀਵਾਲ ਤੇ ਗੁਜਰਾਤ ਲੌਬੀ ਪਲੱਸ ਭਗਵੰਤ ਮਾਨ, ਤੇ ਇਸ ਸਾਰੇ ਵਿਸ਼ੇ ਨੂੰ ਵਿਸਥਾਰ ਦੇ ਨਾਲ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਬਲਦੇਵ ਕਾਲੀ ਵਾਲੇ ਚੈਨਲ ਤੇ ਤੁਹਾਡਾ ਤਹਿ ਦਿਲ ਤੋਂ ਸਵਾਗਤ ਹੈ। ਸੀਐਮ ਮਾਨ ਦਾ ਜਿਹੜਾ ਹਰਾ ਪੈਨ ਸੀਗਾ, ਵਿਵੇਕ ਕੁਮਾਰ ਦੇ ਕੋਲ ਚਲਿਆ ਗਿਆ। ਇਸ ਸਿਆਸਤ ਨੂੰ ਸਮਝਣ ਦੇ ਲਈ ਸਾਨੂੰ ਥੋੜਾ ਜਿਹਾ ਡੂੰਘਾ ਸੋਚਣਾ ਪਊਗਾ ਕਿ ਇਹ ਜਿਹੜੀ ਸਿਆਸਤ ਆ, ਭਗਵੰਤ ਮਾਨ ਸਾਹਿਬ ਦੀ ਜਿਹੜੀ ਜਿਹੜੀ ਪਾਵਰ ਉਹ ਕਿਉਂ ਘਟਾਈ ਜਾ ਰਹੀ। ਭਗਵੰਤ ਮਾਨ ਸਾਹਿਬ ਹੋ ਸਕਦਾ ਪੰਚਾਇਤੀ ਚੋਣਾਂ ਤੋਂ ਬਾਅਦ ਲਾਹ ਦਿੱਤੇ ਜਾਣ, ਜਾਂ ਸਿਰਫ ਇੱਕ ਸਮਝੌਤੇ ਦੇ ਤਹਿਤ ਉਹਨਾਂ ਨੂੰ ਰੱਖ ਲਿਆ ਜਾਵੇ ਕਿ ਤੁਸੀਂ ਸੀਐਮ ਬਣੇ ਰਹੋਗੇ ਬਸ ਨਾਮ ਦੇ। ਜਿਹੜੇ ਜਿਹੜੀਆਂ ਚੀਜ਼ਾਂ ਦਾ ਮਾਨ ਸਾਹਿਬ ਵਿਰੋਧ ਕਰਦੇ ਸੀਗੇ ਵੀ ਨੀਂਹ ਪੱਥਰ ਨਹੀਂ ਰੱਖਣੇ, ਉਦਘਾਟਨ ਨਹੀਂ ਕਰਨੇ, ਉਹ ਜਿਹੜੇ ਸਾਰੇ ਕੰਮ ਆ ਉਹ ਸੀਐਮ ਮਾਨ ਤੋਂ ਕਰਵਾਏ ਜਾਣਗੇ। ਇਹਦੇ ਪਿੱਛੇ ਇੱਕ ਬੜੀ ਡੂੰਘੀ ਸਾਜ਼ਿਸ਼ ਹੈਗੀ ਆ। ਜੇਕਰ ਮਾਨ ਸਾਹਿਬ ਇਹ ਸਾਰੀ ਸਾਜ਼ਿਸ਼ ਨੂੰ ਸਮਝ ਸਕਦੇ ਹੋਣ ਜਾਂ ਸਮਝਣ ਦੇ ਯੋਗ ਹੋਣ, ਤਾਂ ਮਾਨ ਸਾਹਿਬ ਨੂੰ ਜਾਂ ਉਹਨਾਂ ਦੇ ਜਿਹੜੇ ਵੀ ਸਲਾਹਕਾਰ ਆ, ਉਹ ਮਾਨ ਸਾਹਿਬ ਨੂੰ ਇਸ ਵਕਤ ਇੱਕੋ ਹੀ ਸਲਾਹ ਦੇ ਸਕਦੇ ਆ ਜਿਹੜੀ ਚੰਗੀ ਆ, ਕਿ ਅਸਤੀਫਾ ਦੇਣ। ਜਿਵੇਂ ਕੇਜਰੀਵਾਲ ਨੇ ਡਰਾਮਾ ਕੀਤਾ ਹੋਇਆ ਦਿੱਲੀ ਦੇ ਵਿੱਚ, ਉਵੇਂ ਹੀ ਇਹ ਕਰ ਲੈਣ ਤੇ ਪੰਜਾਬ ਦੇ ਲੋਕ ਫੇਰ ਵੀ ਚਾਹੇ ਜਿੰਨਾ ਮਰਜ਼ੀ ਮਾੜਾ ਮੁੱਖ ਮੰਤਰੀ ਸਾਬਤ ਹੋਣ ਜਾ ਰਿਹਾ ਭਗਵੰਤ ਮਾਨ ਸਾਹਿਬ, ਪਰ ਫੇਰ ਵੀ ਜੇਕਰ ਉਹ ਦਿੱਲੀ ਦਾ ਵਿਰੋਧ ਕਰ ਦੇਣਗੇ, ਦਿੱਲੀ ਦੇ ਸ਼ਾਸਕਾਂ ਦਾ ਵਿਰੋਧ ਕਰ ਦੇਣਗੇ, ਤਾਂ ਪੰਜਾਬ ਦੇ ਲੋਕ ਮਾਨ ਸਾਹਿਬ ਨੂੰ ਦੁਬਾਰਾ ਚੁਣ ਲੈਣਗੇ। ਇਹ ਪੰਜਾਬੀਆਂ ਦੀ ਤਸੀਰ ਹੀ ਇਹੋ ਜਿਹੀ ਆ ਨਾ। ਚਲੋ, ਗੱਲ ਦੀ ਡੂੰਘਾਈ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਭਗਵੰਤ ਮਾਨ ਸਾਹਿਬ ਜਿਹੜੇ ਹਰੇ ਪੈਨ ਦੇ ਦਾਅਵੇ ਕਰਦੇ ਹੁੰਦੇ ਸੀਗੇ ਕਿ ਹਰੇ ਪੈਨ ਦੇ ਨਾਲ ਵੀ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣਗੀਆਂ, ਤੇ ਉਹ ਹਰਾ ਪੈਨ ਅੱਜ ਕੱਲ੍ਹ ਵਿਵੇਕ ਕੁਮਾਰ ਕੋਲ ਚਲਿਆ ਗਿਆ, ਜਿਹਨੇ ਸਮਿਤੀ ਮਹੀਵਾਲ ਦੀ ਕੁੱਟਮਾਰ ਕੀਤੀ ਸੀ। ਇਹ ਕੇਜਰੀਵਾਲ ਦੇ ਸਲਾਹਕਾਰ ਨੇ ਦਿੱਲੀ ਦੇ ਵਿੱਚ। ਅੱਜ ਕੱਲ੍ਹ ਉਹ ਤਕਰੀਬਨ ਤਕਰੀਬਨ ਪੰਜਾਬ ਦਾ ਸਾਰਾ ਕੰਮ, ਫਾਈਲਾਂ ਸਾਰੀਆਂ ਉਹ ਦੇਖਣਗੇ। ਮਾਨ ਸਾਹਿਬ ਕੋਲ ਇਸ ਗੱਲ ਦੀ ਪੁਸ਼ਟੀ ਕਰਦੇ ਕਿ ਮਾਨ ਸਾਹਿਬ ਕੋਲ ਹਰਾ ਪੈਨ ਨਹੀਂ ਰਿਹਾ ਇਸ ਵਕਤ। ਮਾਨ ਸਾਹਿਬ ਸਿਰਫ ਉਦਘਾਟਨ ਕਰਿਆ ਕਰਨਗੇ, ਕਲੀਨਿੰਗ ਮੁਹੱਲਿਆਂ ਦਾ, ਜਿਹੜੇ ਇਹਨਾਂ ਦੇ ਨਵਾਂ ਉਹ ਡਰਾਮਾ ਜਿਹਾ, ਤੇ ਜਾਂ ਕਿਤੇ ਨੀਂਹ ਪੱਥਰ ਹੋ ਵਗੈਰਾ ਰੱਖਿਆ ਕਰਨਗੇ ਤੇ ਉੱਥੇ ਜਾ ਕੇ ਉਦਘਾਟਨ ਕਰਨਗੇ। ਜੇਕਰ ਗੇਮ ਭਗਵੰਤ ਮਾਨ ਸਾਹਿਬ ਨੇ ਪਾਉਣੀ ਹੈ ਇਹਨਾਂ ਦੇ। ਇਸ ਵਕਤ ਇਹਨਾਂ ਕੋਲ ਇੱਕੋ ਹੀ ਚਾਂਸ ਹੈਗਾ ਕਿ ਵੋਟਾਂ ਤੋਂ ਪਹਿਲਾਂ, ਪੰਚਾਇਤੀ ਵੋਟ ਚੋਣਾਂ ਤੋਂ ਪਹਿਲਾਂ ਜਾਂ ਬਾਅਦ ਵਿੱਚ, ਜੇ ਦੇਰੀ ਹੋ ਗਈ ਫਿਰ ਉਹਨਾਂ ਨੇ ਹੌਲੀ ਹੌਲੀ ਮਾਨ ਸਾਹਿਬ ਦੀ ਕ੍ਰੈਡੀਬਿਲਟੀ ਸਿੱਟਣੀ ਸਿੱਟਣੀ ਹੈ, ਜਿਹੜੀ ਪਹਿਲਾਂ ਹੀ ਪੰਜਾਬੀਆਂ ਦੀਆਂ ਨਜ਼ਰਾਂ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਜਿਹੜੀ ਧਰਾਤਲ ਦੀ ਰਿਪੋਰਟ ਤਾਂ ਇਹੀ ਆ। ਪਰ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਪੰਜਾਬੀਆਂ ਦੀ ਤਸੀਰ ਇਹੋ ਜਿਹੀ ਆ ਕਿ ਜੇਕਰ ਭਗਵੰਤ ਮਾਨ ਸਾਹਿਬ ਕੇਜਰੀਵਾਲ ਦਾ ਵਿਰੋਧ ਕਰਕੇ ਅਸਤੀਫਾ ਦੇ ਦੇਣ ਤਾਂ ਦੁਬਾਰਾ ਦੁਬਾਰਾ ਪੰਜਾਬੀ ਭਗਵੰਤ ਮਾਨ ਨੂੰ ਹੀ ਬਣਾ ਦੇਣਗੇ, ਕਿਉਂਕਿ ਅਕਾਲੀ ਦਲ ਧਰਾਤਲ ਤੇ ਨਹੀਂ ਹੈਗੇ। ਜਿੱਦਾਂ ਕਿਸੇ ਨੇ ਕਿਹਾ ਸੀ ਵੀ ਡਾਇਨਾਸੌਰ ਆ ਜਾਣਗੇ, ਅਕਾਲੀ ਦਲ ਨਹੀਂ ਆਉਂਦਾ। ਅਕਾਲੀਆਂ ਦੇ ਨਾਲ ਹਜੇ ਅਕਾਲੀ ਉਸੇ ਸਥਿਤੀ ਦੇ ਵਿੱਚ ਹੈਗੇ ਆ। ਜੇਕਰ ਇਲੈਕਸ਼ਨ ਹੋਣਗੇ ਬਾਅਦ ਵਿੱਚ, ਜਦੋਂ ਇਹ ਟਰਮ ਪੂਰੀ ਹੋ ਜਾਂਦੀ ਹੈ ਮੁੱਖ ਮੰਤਰੀ ਦੀ, ਜਦੋਂ ਇਹਨਾਂ ਦੀ ਆਮ ਆਦਮੀ ਪਾਰਟੀ ਦੀ, ਤਾਂ ਸੁਭਾਵਿਕ ਹੀ ਹੈ ਕਿ ਨਾ ਤਾਂ ਹਜੇ ਤੱਕ ਬੀਜੇਪੀ ਦੇ ਪੰਜਾਬ 'ਚ ਪੈਰ ਲੱਗ ਸਕੇ ਇੰਨੇ ਮਜ਼ਬੂਤ। ਹਾਂ, ਬੀਜੇਪੀ ਪਿੰਡਾਂ ਦੇ ਵਿੱਚ ਵੜ ਚੁੱਕੀ ਆ, ਆਪਦਾ ਕਰ ਰਹੀ ਆ, ਪਰ ਉਹ ਕਿਉਂ ਬੀਜੇਪੀ ਇੰਨੀ ਕਾਮਯਾਬ ਕਿਉਂ ਨਹੀਂ ਹੋ ਸਕਦੀ, ਉਹਦੀ ਆਪਾਂ ਅੱਗੇ ਗੱਲ ਕਰਦੇ ਹੈਗੇ ਕਿ ਇਹ ਗੁਜਰਾਤ ਲੌਬੀ ਨਾਲ ਜਾ ਕੇ ਜੁੜ ਜਾਣੀ ਹੈਗੀ ਗੱਲ, ਹਨਾ, ਮੋਦੀ ਸਾਹਿਬ ਤੇ ਅਮਿਤ ਸ਼ਾਹ ਨਾਲ ਜਾ ਕੇ ਗੱਲ ਜੁੜ ਜਾਣੀ, ਜਿਹੜੀਆਂ ਪਿੰਡਾਂ ਦੇ ਵਿੱਚ ਜਿਹੜੀਆਂ ਸਮੀਕਰਨਾਂ ਉਹਨਾਂ ਦੀਆਂ ਥੋੜ੍ਹੀਆਂ ਧੁੰਦਲੀਆਂ ਹੋ ਜਾਣਗੀਆਂ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਜੇਕਰ ਭਗਵੰਤ ਮਾਨ ਸਾਹਿਬ ਅਸਤੀਫਾ ਦੇ ਕੇ ਕੇਜਰੀਵਾਲ ਭਾਵ ਦਿੱਲੀ ਦਾ ਵਿਰੋਧ ਨਹੀਂ ਕਰਦੇ ਤਾਂ ਸੁਭਾਵਿਕ ਆ ਕਿ ਅਗਲੇ ਅਗਲੇ ਕੁਝ ਸਾਲਾਂ ਬਾਅਦ ਕਾਂਗਰਸ ਦੀ ਸਰਕਾਰ ਆ ਜਾਣੀ ਆ। ਜਿਹੜੇ ਸੁਭਾ ਜਿਹੜੇ ਜਿਹੜੇ ਕਾਰਨ ਜੀ, ਜਿਹੜੀਆਂ ਸਮੀਕਰਨ ਜਿਹੜੇ ਬਣਦੇ ਨਜ਼ਰ ਆਉਂਦੇ ਆ। ਤੇ ਆਪਾਂ ਇਸ ਨੂੰ ਜਿੱਦਾਂ ਭਗਵੰਤ ਮਾਨ ਸਾਹਿਬ ਦੇ ਜਿਹੜੇ ਆਪਦੇ ਬੰਦੇ ਸੀ, ਇਹਨਾਂ ਨੇ ਆ ਕੇ ਹੁਣ ਉਹਨਾਂ ਨੂੰ ਕੈਬਨਿਟ ਚੋਂ ਬਾਹਰ ਕਰ ਦਿੱਤਾ, ਜਿਵੇਂ ਬਲਕਾਰ ਸਿੰਘ, ਚੇਤਨ ਸਿੰਘ ਜੋੜ ਮਾਜਰਾ, ਅਨਮੋਲ ਅਨਮੋਲ ਗਗਨ ਮਾਨ, ਜਿਹੜੀ ਐਮਐਸਪੀ ਵਾਲੀ ਸਾਡੀ ਭੈਣ ਆ ਹਨਾ, ਜਿਹੜੀ ਕਹਿੰਦੀ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ, ਤੇ ਬ੍ਰਹਮ ਸ਼ੰਕਰ ਹਨਾ, ਇਹ ਸੀਗੇ ਭਗਵੰਤ ਮਾਨ ਸਾਹਿਬ ਦੇ ਪੱਖ ਦੇ ਬੰਦੇ। ਹਾਂ, ਵੀ ਗਗਨ ਅਨਮੋਲ ਮਾਨ ਥੋੜ੍ਹੇ ਜਿਹੇ ਕੇਜਰੀਵਾਲ ਪਹਿਲਾਂ ਝੁਕਾ ਸੀ, ਪਰ ਜਦੋਂ ਸਮਝਾ ਬੁਝਾ ਕੇ ਮਾਨ ਸਾਹਿਬ ਨੇ ਆਪਦੇ ਹੱਕ 'ਚ ਕਰ ਲਏ ਸੀਗੇ। ਮਤਲਬ ਸੱਜੀਆਂ ਖੱਬੀਆਂ ਬਾਹਾਂ ਲਾ ਲਓ ਮਾਨ ਸਾਹਿਬ ਦੀਆਂ, ਜਾਂ ਦੋ ਲੱਤਾਂ ਲਾ ਲਓ ਜਾਂ ਦੋ ਬਾਹਾਂ ਲਾ ਲਓ, ਜੋ ਮਰਜ਼ੀ ਲਈ ਚੱਲੋ ਹਨਾ, ਚਾਰ ਜਾਣੇ ਸੀਗੇ। ਹੁਣ ਜਿਹੜੇ ਇਹਨਾਂ ਨੂੰ ਆਊਟ ਕਰਕੇ ਮਾਨ ਸਾਹਿਬ ਨਹੀਂ ਬੋਲ ਸਕੇ, ਕਿਹੜੇ ਕਈ ਕਾਰਨ ਕਾਹਤੋਂ ਨਹੀਂ ਬੋਲ ਸਕੇ ਉਹ ਤਾਂ ਮਾਨ ਸਾਹਿਬ ਖੁਦ ਦੱਸ ਸਕਦੇ ਹਨ ਕੀ ਕਾਹਤੋਂ ਨਹੀਂ ਬੋਲ ਸਕੇ। ਹੁਣ ਹੁਣ ਆ ਜਾਂਦੀ ਹੈ ਕੇਜਰੀਵਾਲ ਸਾਹਿਬ ਨੇ ਆਪਦੀ ਲੌਬੀ ਕਾਇਮ ਕਰ ਲਈ ਇਹਦੇ ਵਿੱਚ, ਤੇ ਨਾਲ ਦੀ ਨਾਲ ਤੁਹਾਨੂੰ ਇਹ ਅਪਡੇਟ ਦਿੱਤੇ ਦਿੰਦੇ ਜਾਂਦੇ ਜਿਵੇਂ ਕਿ ਭਗਵੰਤ ਮਾਨ ਸਾਹਿਬ ਦੇ ਨਾਂ ਤੇ ਪੰਜ ਕੋਠੀਆਂ ਪੰਜਾਬ ਦੇ ਵਿੱਚ, ਜਿਹਦੇ ਵਿੱਚ ਭਗਵੰਤ ਮਾਨ, ਦੂਜੇ ਪਾਸੇ ਭਗਵੰਤ ਮਾਨ ਦਾ ਅਮਲਾ ਫਮਲਾ ਰਹਿੰਦਾ, ਤੇ ਇੱਕ ਚ ਰਾਘਵ ਚੱਢਾ।
ਮੁੱਖ ਮੰਤਰੀ ਦੇ ਰਾਘਵ ਚੱਢੇ ਹੁਣੀ ਪਹਿਲਾਂ ਤੋਂ ਹੀ ਆ, ਤਾਂ ਥੋੜ੍ਹੀ ਜਿਹੀ ਪਾਵਰ ਘਟੀ ਸੀ ਕੇਜਰੀਵਾਲ ਸਾਹਿਬ ਦੇ ਦਿੱਲੀ ਜੇਲ੍ਹ ਦੇ ਅੰਦਰ ਜਾਣ ਦੇ, ਸ਼ਰਾਬ ਘੁਟਾਲੇ 'ਚ ਗਏ ਸੀਗੇ ਜਿਹੜੇ, ਤਾਂ ਉਦੋਂ ਰਾਘਵ ਰਾਘਵ ਚੱਢਾ ਜੀ ਇੰਗਲੈਂਡ ਦੌੜ ਗਏ ਸੀਗੇ ਤੇ ਹੁਣ ਵਾਪਸੀ ਹੈਗੀ ਆ ਬੜੇ ਜੋਰਾਂ ਸ਼ੋਰਾਂ ਦੇ ਨਾਲ। ਪੰਜਾਬ ਦੇ ਵਿੱਚ ਜਿਹੜੀ ਉਹਨਾਂ ਦੀ ਕੋਠੀ ਆ, ਉਹਦੇ ਤੇ ਲਾਈਟਾਂ ਲੂਟਾਂ ਲਾ ਦਿੱਤੀਆਂ, ਪੂਰਾ ਪ੍ਰਬੰਧ ਆ। ਸਿਰਫ ਵੇਟ ਕਾਹਦੀ ਕੀਤੀ ਜਾ ਰਹੀ ਆ? ਪਾਵਰ ਤਕਰੀਬਨ ਤਕਰੀਬਨ ਜਿਹੜਾ ਆਪਾਂ ਪਹਿਲਾਂ ਕਿਹਾ ਵੀ ਭਗਵੰਤ ਮਾਨ ਸਾਹਿਬ ਤੋਂ ਖੋਹ ਲਈ ਆ। ਇਹਨਾਂ ਨੇ ਆਪਦੇ ਜਿਹੜੇ ਚਾਰ ਬੰਦੇ ਇਨ ਕੀਤੇ ਆ, ਉਹਨਾਂ ਵਿੱਚ ਮਹਿੰਦਰ ਭਗਤ, ਤਰੁਣਪ੍ਰੀਤ, ਹਰਦੀਪ ਸਿੰਘ ਤੇ ਬਲਵਿੰਦਰ ਸਿੰਘ ਹਨ, ਤਾਂ ਇਹਨਾਂ ਨੂੰ ਇਹਨਾਂ ਨੇ ਅੰਦਰ ਕੀਤਾ ਹਨ। ਇਹ ਜਿਹੜੇ ਚਾਰ ਬੰਦੇ ਅੰਦਰ ਕੀਤੇ ਆ ਇਹਨੇ, ਇਹ ਹੈਗੇ ਨੇ ਕੇਜਰੀਵਾਲ ਸਾਹਿਬ ਦੇ ਬਹੁਤ ਬਹੁਤ ਨੇੜੇ ਹੈਗੇ ਨੇ। ਹਾਂਜੀ, ਹੁਣ ਗੁਜਰਾਤ ਲੌਬੀ ਦੀ ਜਿਹੜੀ ਪਾਵਰ ਆ ਉਹ ਘਟ ਗਈ ਆ, ਭਾਵ ਮੋਦੀ ਤੇ ਅਮਿਤ ਸ਼ਾਹ ਦੀ ਜਿਹੜੀ ਉਹ ਪਾਵਰ ਘਟ ਗਈ ਆ। ਤੇ ਅਮਿਤ ਸ਼ਾਹ, ਤੁਹਾਨੂੰ ਯਾਦ ਹੋਣਾ ਜਦੋਂ ਭਾਊ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਇੱਥੋਂ ਚੱਕਿਆ ਸੀਗਾ ਤੇ ਡਿਬਰੂਗੜ੍ਹ ਜੇਲ੍ਹ 'ਚ ਸੁੱਟਿਆ ਸੀਗਾ, ਤਾਂ ਉਦੋਂ ਭਗਵੰਤ ਮਾਨ ਸਾਹਿਬ ਦੀਆਂ ਜਿਹੜੀਆਂ ਨਜ਼ਦੀਕੀਆਂ ਸੀ ਅਮਿਤ ਸ਼ਾਹ ਦੇ ਨਾਲ ਵੱਧ ਗਈਆਂ ਸੀਗੀਆਂ। ਉੱਥੋਂ ਇਹਨਾਂ ਦੀਆਂ ਚੰਗੀ ਜਿਹੜੀ ਸੀਗੀ ਸੋਚ ਸਮਝ ਬਣ ਗਈ ਸੀਗੀ ਮਾਨ ਸਾਹਿਬ ਦੀ ਗੁਜਰਾਤ ਲੋਬੀ ਨਾਲ, ਭਾਵ ਮੋਦੀ ਸ਼ਾਹ ਤੇ ਅਮਿਤ ਸ਼ਾਹ ਦੇ ਨਾਲ। ਜਿਹੜੇ ਵੀ ਉੱਥੋਂ ਹੀ ਭਗਵੰਤ ਮਾਨ ਸਾਹਿਬ ਨੇ ਕੇਜਰੀਵਾਲ ਸਾਹਿਬ ਦੀ ਪਾਵਰ ਘਟਾਉਣੀ ਸ਼ੁਰੂ ਕਰ ਦਿੱਤੀ ਸੀਗੀ ਪੰਜਾਬ ਦੇ ਵਿੱਚ। ਪਰ ਉੱਥੇ ਹੁਣ ਜਦੋਂ ਪਿਛਲੇ ਜਿਹੜੇ ਇਲੈਕਸ਼ਨ ਹੋਏ ਆ, ਉਹਦੇ ਵਿੱਚ ਮੋਦੀ ਸਾਹਿਬ ਦੀਆਂ ਸੀਟਾਂ ਘੱਟ ਆਈਆਂ, ਤਾਂ ਜਿਹੜੀ ਗੁਜਰਾਤ ਦੀ ਲੌਬੀ ਆ ਤਾਂ ਉਹਦੀ ਉੱਥੇ ਸੈਂਟਰ ਦੇ ਵਿੱਚ ਪਾਵਰ ਘਟਣੀ ਸ਼ੁਰੂ ਹੋ ਗਈ। ਭਾਵ ਕਿ ਆਰਐਸਐਸ ਕੇਜਰੀਵਾਲ ਦੇ ਨਾਲ ਜੁੜ ਕੇ ਚੱਲਦੀ ਹੈਗੀ ਹਨਾ ਜੀ। ਇਹ ਥੋੜ੍ਹੀਆਂ ਜਿਹੀਆਂ ਹੁਣ ਸਮਝਣ ਵਾਲੇ ਬੰਦੇ ਗੱਲਾਂ ਨੂੰ ਸਮਝ ਰਹੇ ਹੋਣਗੇ ਹਨਾ। ਤਾਂ ਆਰਐਸਐਸ ਕੇਜਰੀਵਾਲ ਸਾਹਿਬ ਦੇ ਨਾਲ ਚੱਲ ਕੇ ਚੱਲਦੀ ਹੈ ਤੇ ਕਿ ਆਰਐਸਐਸ ਇਸ ਵਕਤ ਮੋਦੀ ਸਾਹਿਬ ਦੇ ਉਲਟ ਚੱਲਦੀ ਪਈ ਆ। ਪ੍ਰਚਾਰ ਵੀ ਉਲਟ ਕੀਤਾ ਸੀ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਜਿਹੜੇ ਪਿੱਛੇ ਲੰਘੇ ਆ, ਤੇ ਗੁਜਰਾਤ ਲੋਬੀ ਆਰਐਸਐਸ ਨੂੰ ਬਿਲਕੁਲ ਇੱਕ ਪਰਸੈਂਟ ਪਸੰਦ ਨਹੀਂ ਹੈਗੀ ਇਸ ਵਕਤ। ਤਾਂ ਉਹ ਚੱਲਦੇ ਪਏ। ਹੁਣ ਇਹਨਾਂ ਦਾ ਡਿਸਪਿਊਟ ਕਿੱਥੇ ਹੁੰਦਾ, ਸਾਡੇ ਨਾਲ ਪੰਜਾਬ ਨਾਲ ਲਿੰਕ ਕਿੱਥੇ ਕਰ ਜਾਂਦੀ ਹੈ ਕਿ ਗੱਲ, ਕਿਉਂਕਿ ਕੇਜਰੀਵਾਲ ਤੇ ਮੋਦੀ ਸਾਹਿਬ ਉਲਟ ਚੱਲ ਰਹੇ ਸੀਗੇ, ਤੇ ਜਦੋਂ ਤੁਹਾਨੂੰ ਦੱਸਿਆ ਵੀ ਪੰਜਾਬ ਦੇ ਵਿੱਚ ਇਹਨਾਂ ਨੇ ਆਹ ਕੰਮ ਕੀਤਾ ਅੰਮ੍ਰਿਤ ਭਾਊ ਅੰਮ੍ਰਿਤਪਾਲ ਸਿੰਘ ਖਾਲਸਾ ਦਾ, ਤਾਂ ਸੀਐਮ ਮਾਨ ਦੀਆਂ ਗੁਜਰਾਤ ਲੌਬੀ ਦੇ ਨਾਲ ਨੇੜਤਾ ਵੱਧ ਗਈ ਸੀਗੀ। ਪਰ ਉਮੀਦ ਇਹ ਸੀਗੀ ਕਿ ਜੇ ਤਾਂ ਮੋਦੀ ਸਾਹਿਬ ਪਾਵਰ 'ਚ ਰਹਿੰਦੇ, ਕੇਜਰੀਵਾਲ ਸਾਹਿਬ ਬਾਹਰ ਨਹੀਂ ਆ ਸਕਦੇ ਸੀ। ਹੁਣ ਕੇਜਰੀਵਾਲ ਸਾਹਿਬ ਬਾਹਰ ਆ ਗਏ ਆ, ਪਾਵਰ ਆਰਐਸਐਸ ਦੀ ਤੇ ਕੇਜਰੀਵਾਲ ਦੀ ਵੱਧ ਆ। ਹੁਣ ਜਦੋਂ ਉੱਤੋਂ ਪਾਵਰ ਕੇਜਰੀਵਾਲ ਦੀ ਤੇ ਆਰਐਸਐਸ ਦੀ ਵੱਧ ਆ, ਮੋਦੀ ਸਾਹਿਬ ਵੀ ਹੁਣ ਸੌਰੀ ਮੋਦੀ ਸਾਹਿਬ ਵੀ ਹੁਣ ਆਪਦਾ ਟਾਈਮ ਹੀ ਪੂਰਾ ਕਰਦੇ ਪਏ ਹਨਾ। ਮੋਦੀ ਸਾਹਿਬ ਨੂੰ ਤਾਂ ਖੁਦ ਨਹੀਂ ਪਤਾ ਹੈਗਾ ਵੀ ਉਹਨਾਂ ਦੇ ਨਾਲ ਕੀ ਬਣਨਾ ਹੈਗਾ। ਮੋਦੀ ਸਾਹਿਬ ਵੀ ਹੁਣ ਬਸ ਜਿੱਦਾਂ ਹੁਣ ਆਪਾਂ ਵੇਖ ਸਕਦੇ ਹਾਂ, ਜੰਮੂ ਕਸ਼ਮੀਰ ਤੇ ਹਰਿਆਣੇ ਦੇ ਵਿੱਚ ਇਲੈਕਸ਼ਨ ਹੋਏ, ਵੋਟਾਂ ਅੱਜ ਪੈ ਗਈਆਂ, ਪਰ ਉਹਦੇ ਨਤੀਜੇ ਸਾਫ਼ ਆ ਕਿ ਦੋਨੇ ਪਾਸਿਆਂ ਤੋਂ ਜਿਹੜਾ ਸੂਗੜਾ ਸਾਫ਼ ਆ ਮੋਦੀ ਸਾਹਿਬ ਦਾ, ਭਾਵ ਬੀਜੇਪੀ ਦਾ। ਪਰ ਹੁਣ ਆਰਐਸਐਸ ਮੋਦੀ ਸਾਹਿਬ ਨੂੰ ਛੱਡ ਸਕਦੀ ਆ, ਅਮਿਤ ਸ਼ਾਹ ਨੂੰ ਛੱਡ ਸਕਦੀ ਹੈ, ਬੀਜੇਪੀ ਨੂੰ ਨਹੀਂ ਛੱਡ ਸਕਦੀ। ਹਾਂਜੀ, ਤਾਂ ਪੰਜਾਬ ਪੰਜਾਬ ਦੇ ਵਿੱਚ ਹੁਣ ਜਦੋਂ ਗੁਜਰਾਤ ਲੌਬੀ ਸੈਂਟਰ ਦੇ ਵਿੱਚ ਫੇਲ ਹੋਈ ਤਾਂ ਗੁਜਰਾਤ ਲੌਬੀ ਨਾਲ ਮਾਨ ਸਾਹਿਬ ਦੀ ਨੇੜਤਾ ਵੱਧ ਗਈ। ਪਰ ਅਚਾਨਕ ਕੀ ਹੋਇਆ, ਜਦੋਂ ਇੰਟਰਨੈਸ਼ਨਲ ਪ੍ਰੈਸ਼ਰ ਵੀ ਹੈਗਾ, ਆਪਾਂ ਪਹਿਲੀਆਂ ਵੀਡੀਓ ਦੇ ਵਿੱਚ ਗੱਲਾਂ ਕੀਤੀਆਂ ਹੋਈਆਂ ਵੀ ਦਬਾਅ ਬਹੁਤ ਜ਼ਿਆਦਾ, ਹਰ ਤਰ੍ਹਾਂ ਘੁਸਪੈਠ ਹੋ ਚੁੱਕੀ ਹੈ ਇੰਡੀਆ ਦੇ ਵਿੱਚ ਵੀ, ਹਨਾ, ਹਰ ਪਾਸਿਓਂ ਹਰ ਐਂਗਲ ਤੋਂ ਘੁਸਪੈਠ ਹੋ ਚੁੱਕੀ ਹੈ। ਕੇਜਰੀਵਾਲ ਦਾ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਸੁਭਾਵਿਕ ਹੀ ਨਹੀਂ ਹੈਗਾ, ਕਿਉਂਕਿ ਜਿਹੜੇ ਕੇਸ ਦੇ ਵਿੱਚ ਕੇਜਰੀਵਾਲ ਸਾਹਿਬ ਗਏ ਸੀ ਉਹਦੇ ਵਿੱਚ ਬੰਦਾ ਗਿਲਟੀ ਨਾਟ ਗਿਲਟੀ ਦੀ ਗੱਲ ਬਾਅਦ ਚ ਆਉਂਦੀ, ਉਹਦੇ 'ਚ ਜ਼ਮਾਨਤ ਨਹੀਂ ਹੁੰਦੀ। ਐਮਪੀਐਲ ਦਾ ਕੇਸ ਲੱਗਦਾ, ਉਹਦੇ 'ਚ ਜ਼ਮਾਨਤ ਨਹੀਂ ਹੁੰਦੀ, ਹਨਾ। ਚਲੋ ਐਨੀਵੇ, ਜੋ ਵੀ ਚੱਲ ਰਿਹਾ, ਆਪਾਂ ਪੰਜਾਬ ਦੀ ਸਿਆਸਤ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇਕਰ ਹੁਣ ਮਾਨ ਸਾਹਿਬ ਦੀਆਂ ਲੱਤਾਂ ਭਾਰ ਝੱਲਦੀਆਂ ਹੋਈਆਂ ਤਾਂ ਮਾਨ ਸਾਹਿਬ ਕੇਜਰੀਵਾਲ ਸਾਹਿਬ ਦਾ ਵਿਰੋਧ ਕਰਕੇ, ਭਾਵ ਦਿੱਲੀ ਦਾ ਵਿਰੋਧ ਕਰਕੇ ਅਸਤੀਫਾ ਦੇ ਕੇ ਦੁਬਾਰਾ ਸੀਐਮ ਬਣ ਸਕਦੇ ਆ ਵੋਟਾਂ ਤੋਂ ਪਹਿਲਾਂ ਜਾਂ ਵੋਟਾਂ ਤੋਂ ਬਾਅਦ। ਜੇ ਟਾਈਮ ਲੰਘ ਹੀ ਗਿਆ ਤਾਂ ਮਾਨ ਸਾਹਿਬ ਦਾ ਕੁਝ ਇਹੋ ਜਿਹਾ ਕੱਢ ਕੇ ਲੈ ਆਉਣਗੇ, ਮਾਨ ਸਾਹਿਬ ਨੂੰ ਕਮਜ਼ੋਰ ਕਰ ਦੇਣਗੇ। ਜਿਵੇਂ ਐਮਐਸਪੀ ਵਾਲੀ ਬੀਬੀ ਗਗਨ ਅਨਮੋਲ ਮਾਨ ਦਾ ਪਿੱਛੇ ਜਿਹੇ ਨਿਊਜ਼ ਚੱਲਦੀ ਸੀਗੀ, ਉਹਨੇ ਚਾਲੀ ਕਿੰਨੇ ਕਿੱਲੇ ਨਜਾਇਜ਼ ਬਣਾਏ ਆ। ਤੇ ਮਾਨ ਸਾਹਿਬ ਦੇ ਤਾਂ ਪਹਿਲਾਂ ਹੀ, ਸੀਐਮ ਮਾਨ ਸਾਹਿਬ ਦੇ ਤਾਂ ਪਹਿਲਾਂ ਹੀ ਦੋਸ਼ ਲੱਗ ਚੁੱਕੇ ਸੀਗੇ ਵੀ ਜਿਹੜਾ ਸੋਨਾ ਮਾਨ ਸਾਹਿਬ ਜੀ ਦੇ ਘਰ ਆਇਆ ਹੈਗਾ ਉਹ ਇਲੀਗਲ ਤੇ ਵੇ ਦੇ ਨਾਲ ਆਇਆ ਹੋਇਆ। ਉਹ ਕਿੱਦਾਂ ਦਿੱਲੀ ਲੌਬੀ ਨੇ ਕੀ ਕਰਨਾ ਕੀ ਨਹੀਂ ਕਰਨਾ, ਕੇਜਰੀਵਾਲ ਦੀ ਗੱਲ ਕਰ ਰਹੇ ਇੱਥੇ ਆਪਾਂ, ਉਹਨਾਂ ਨੇ ਉਹਨਾਂ ਨਾਲ ਕੀ ਕਰਨਾ ਕੀ ਨਹੀਂ ਕਰਨਾ ਇਹ ਉਹਨਾਂ ਦੇ ਹੱਥ ਆ। ਪਰ ਹਜੇ ਮੌਕਾ ਹੈਗਾ ਸੀਐਮ ਮਾਨ ਸਾਹਿਬ ਕੋਲ, ਚਾਹੇ ਕੁਛ ਕਰ ਲੈਣ ਤੇ ਮਾਨ ਨੂੰ ਪੰਜਾਬੀ ਫੇਰ ਵੀ ਮਾਣ ਬਖਸ਼ ਦੇਣਗੇ। ਪਰ ਜੇਕਰ ਲੇਟ ਹੁੰਦੇ ਗਏ ਮਾਨ ਸਾਹਿਬ, ਜੇਕਰ ਦੋ ਤਿੰਨ ਮਹੀਨੇ ਪੈ ਗਏ ਪੈ ਗਏ ਕਿਉਂਕਿ ਸਾਰਾ ਜਿਹੜਾ ਪ੍ਰਸ਼ਾਸਨ ਦਾ ਕੰਮ ਆ, ਜਿਹੜੀਆਂ ਜਿਹੜੀਆਂ ਮੀਟਿੰਗਾਂ ਤੋਂ ਕੇਜਰੀਵਾਲ ਸਾਹਿਬ ਕਰ ਰਹੇ ਆ ਤਾਂ ਮਾਨ ਸਾਹਿਬ ਤਾਂ ਹੁਣੀ ਉਦਘਾਟਨਾਂ ਤੇ ਉਹਨਾਂ ਨੇ ਕਰ ਦਿੱਤੇ ਆ। ਔਖਾ ਮਾਨ ਸਾਹਿਬ ਦੇ ਲਈ ਵੀ ਤੇ, ਪਰ ਉਹ ਮਾਨ ਸਾਹਿਬ ਨੂੰ ਬਦਨਾਮ ਕਰਨਗੇ, ਬਦਨਾਮ ਕਰਕੇ ਛੱਡਣਗੇ। ਕੇਜਰੀਵਾਲ ਨੇ ਜਿੰਨੇ ਵੀ ਅੱਜ ਤੱਕ ਬੰਦੇ ਆਪਦੇ ਚੋਂ ਕੱਢੇ ਆ, ਬਦਨਾਮ ਕਰਕੇ ਕੱਢੇ ਆ। ਯਾਦ ਕਰੋ ਛੋਟੇਪੁਰ ਸਾਹਿਬ ਨੂੰ ਕੱਢਿਆ ਸੀਗਾ, ਉਸ ਤੋਂ ਬਾਅਦ ਜਿਹੜੇ ਦਿੱਲੀ ਦੇ ਵਿੱਚ ਕੱਢੇ ਆ ਬੰਦੇ ਇਹਨਾਂ ਨੇ ਸਾਰੇ ਐਦਾਂ ਹੀ ਕੱਢੇ ਆ ਨਾ, ਬਦਨਾਮ ਕਰਕੇ ਕੱਢੇ ਆ ਤਾਂ ਜੋ ਉਹਨਾਂ ਦੀ ਪਾਵਰ ਨਾ ਰਵੇ।
ਤਾਂ ਜੋ ਲੋਕਾਂ ਦੇ ਵਿੱਚ ਉਹ ਦੁਬਾਰਾ ਨਾ ਉੱਠ ਉੱਠ ਸਕਣ। ਉਹ ਡੂੰਘੀ ਡੂੰਘੀ ਸਿਆਸਤ ਕਰਦੇ ਆ। ਕੀ ਸਾਡੇ ਪੰਜਾਬ ਦੇ ਲੋਕ ਸਾਡੇ ਪੰਜਾਬ ਦੇ ਲੋਕ ਜਾਂ ਸਾਡਾ ਜੋ ਵੀ ਸਾਡੇ ਭਗਵੰਤ ਮਾਨ ਸਾਹਿਬ ਆ ਜਾਂ ਉਹਨਾਂ ਦੇ ਨੇੜਲੇ ਸਲਾਹਕਾਰ ਆ, ਕੀ ਇਹ ਗੱਲਾਂ ਨੂੰ ਸਮਝਦੇ ਆ? ਹਾਂਜੀ, ਭਲੀ ਭਾਂਤ ਸਮਝਦੇ ਪਏ ਆ। ਹਾਂ, ਠੀਕ ਆ, ਉਹ ਆਰਐਸਐਸ ਪਲੱਸ ਕੇਜਰੀਵਾਲ ਦੀ ਸਿਆਸਤ ਨੂੰ ਬੇਸ਼ੱਕ ਨਾ ਸਮਝਦੇ ਹੋਣ, ਪਰ ਜਿਹੜੀ ਪੰਜਾਬ ਦੀ ਅੰਦਰੂਨੀ ਸਿਆਸਤ ਜੋ ਉਹਨਾਂ ਨਾਲ ਹੋ ਰਿਹਾ, ਕੇਜਰੀਵਾਲ ਸਾਹਿਬ ਕਰ ਰਿਹਾ, ਰਾਘਵ ਚੱਢਾ ਸਾਹਿਬ ਦੀ ਕੋਠੀ ਨੂੰ ਰੰਗ ਰੋਗਨ ਕਰਤਾ, ਨੀਲੀਆਂ ਤੇ ਲਾਲ ਜਿਹੜੀਆਂ ਲਾਈਟਾਂ ਜਗਮਗ ਹੋ ਰਹੀ ਆ। ਥੋੜੇ ਦਿਨਾਂ ਤੱਕ ਕਿ ਜਿਹੜੇ ਰਾਘਵ ਚੱਢਾ ਸਾਹਿਬ ਆ, ਉਹ ਬਹੁਤ ਜ਼ਿਆਦਾ ਐਕਟਿਵ ਦਿਖਣਗੇ ਪੰਜਾਬ ਦੀ ਸਿਆਸਤ ਦੇ ਵਿੱਚ, ਕਿਉਂਕਿ ਉਧਰੋਂ ਤਾਂ ਕੇਜਰੀਵਾਲ ਅਸਤੀਫਾ ਦੇ ਕੇ ਆਪਦੀ ਗੇਮ ਪਾ ਚੁੱਕੇ ਨਾ ਦਿੱਲੀ ਦੇ ਲੋਕਾਂ ਤੇ ਕਿ ਹਾਂਜੀ, ਮੈਂ ਇੱਕ ਫੱਕਰ ਫਕੀਰ ਬੰਦਾ, ਜੇਕਰ ਮੈਨੂੰ ਦਿੱਲੀ ਦੇ ਲੋਕ ਪਸੰਦ ਕਰਨਗੇ, ਪਿਆਰ ਕਰਨਗੇ, ਤਾਂ ਮੈਨੂੰ ਦੁਬਾਰਾ ਸੀਐਮ ਚੁਣ ਲੈਣਗੇ। ਕੀ ਮੈਂ ਇਹੋ ਤੇ ਗੱਲ ਆਪਾਂ ਕਰਦੇ ਹਾਂ ਕਿ ਭਗਵੰਤ ਮਾਨ ਸਾਹਿਬ ਵੀ ਆਪਦੇ ਲੋਕਾਂ ਦੇ ਉਹ ਗੇਮ ਪਾ ਸਕਦੇ ਆ? ਕੀ ਉਹਨਾਂ ਦੀਆਂ ਲੱਤਾਂ ਦੇ ਵਿੱਚ ਇੰਨਾ ਭਾਰ ਹੈਗਾ, ਜਾਂ ਕਿਸੇ ਨਾ ਕਿਸੇ ਸਿਆਸਤ ਦੇ ਤਹਿਤ ਸੀਐਮ ਮਾਨ ਨੂੰ ਘੇਰਾ ਪਾ ਲਿਆ? ਹਾਂਜੀ, ਜਿੰਨੀ ਵੀ ਜਾਣਕਾਰੀ ਹੈਗੀ ਆ, ਇਹ ਜਿਹੜੀਆਂ ਖਬਰਾਂ ਆ ਰਹੀਆਂ ਨੇ ਮੀਡੀਆ ਦੇ ਵਿੱਚ ਹਨਾ, ਜਿੱਦਾਂ ਰਾਘਵ ਚੱਢੇ ਦੀ ਕੋਠੀ ਨੂੰ ਰੰਗ ਰੋਗਨ ਹੋਣਾ, ਕੇਜਰੀਵਾਲ ਸਾਹਿਬ ਦੇ ਜਿਹੜੇ ਨੇੜਲੇ ਬੰਦੇ ਆ ਉਹਨਾਂ ਦਾ ਮੰਤਰੀ ਮੰਡਲ ਦੇ ਵਿੱਚ ਆਉਣਾ ਤੇ ਭਗਵੰਤ ਮਾਨ ਸਾਹਿਬ ਦੇ ਜਿਹੜੇ ਨੇੜਲੇ ਬੰਦੇ ਆ ਉਹਨਾਂ ਨੂੰ ਕਿੱਕ ਆਊਟ ਕਰਨਾ ਤੇ ਗਗਨ ਅਨਮੋਲ ਮਾਨ ਉਸ ਕੁੜੀ ਦੇ ਕੇਸਾਂ ਦਾ ਖੁੱਲ੍ਹਣਾ ਕਿ ਇਹਨੇ ਚਾਲੀ ਕਿੱਲੇ ਨਜਾਇਜ਼ ਬਣਾਏ ਜਾਂ ਪੰਤਾਲੀ ਕਿੱਲੇ ਨਜਾਇਜ਼ ਬਣਾਏ ਆ। ਇਸੇ ਤਰ੍ਹਾਂ ਸੀਐਮ ਮਾਨ ਤੇ ਵੀ ਖੋਲ੍ਹ ਸਕਦੇ ਜਾਂ ਉਹਨਾਂ ਦੇ ਨੇੜਦਿਆਂ ਤੇ ਵੀ ਖੋਲ੍ਹ ਸਕਦੇ ਆ, ਡਰਾ ਧਮਕਾ ਕੇ ਸਾਰੇ ਐਮਐਲਏ ਆਪਦੇ ਨਾਲ। ਐਮਐਲਏਆਂ ਦਾ ਵਜੂਦ ਆਪਾਂ ਬਹੁਤ ਵਾਰ ਪਹਿਲਾਂ ਵੀ ਕਰ ਚੁੱਕੇ, ਉਹਨਾਂ ਦਾ ਕੋਈ ਵਜੂਦ ਨਹੀਂ ਹੈਗਾ। ਉਹ ਤਾਂ ਜਿਹਨੇ ਲਾਈ ਗੱਲੀਂ ਉਸੇ ਨਾਲ ਤੁਰ ਚੱਲੀਂ ਵਾਲਾ ਕੰਮ ਉਹਨਾਂ ਦਾ, ਤਾਂ ਉਹ ਵਿੱਚੋਂ ਅੱਧਿਆਂ ਦਾ ਤਾਂ ਵਿਚਾਰਿਆਂ ਦਾ ਪਤਾ ਨਹੀਂ ਹੈਗੇ ਵੀ ਆ ਮੌਕੇ ਦੇ ਮੌਜੂਦਾ ਐਮਐਲਏ ਜਾਂ ਹੈ ਵੀ ਨਹੀਂ ਗੇ, ਹਨਾ। ਜਦੋਂ ਕੋਈ ਕੋਈ ਐਕਟੀਵਿਟੀ ਨਹੀਂ ਹੈਗੀ ਉਹਨਾਂ ਦੀ, ਤਾਂ ਐਮਐਲਏ ਸਾਹਿਬਾਨ ਨਾਲਾਂ ਦਾ ਰੋਲ ਨਹੀਂ ਕਰ ਰਹੇ ਉਹ, ਤਾਂ ਉਹਨਾਂ ਦਾ ਨਾਂ ਲੈਣਾ ਵੀ ਕੋਈ ਐਡਾ ਅਚੰਭੇ ਵਾਲੀ ਗੱਲ ਨਹੀਂ ਹੈਗੀ ਵੀ ਉਹਨਾਂ ਨੇ ਕਿੱਧਰ ਨੂੰ ਜਾਣਾ। ਆਬਵੀਅਸਲੀ ਉਹਨਾਂ ਨੇ ਦਿੱਲੀ ਲੌਬੀ ਵੱਲ ਨਹੀਂ ਝੁਕਣਾ। ਪੰਜਾਬ ਦੇ ਪੰਜਾਬ ਇਹ ਹੁਣ ਦਿੱਲੀ ਵਰਸਸ ਪੰਜਾਬ ਹੋਇਆ ਪਿਆ ਸਿਆ ਪੰਜਾਬ ਦੀ ਸਿਆਸਤ ਦੇ ਵਿੱਚ। ਇਹ ਜਿਹੜੀਆਂ ਖਬਰਾਂ ਆਪਾਂ ਤੁਹਾਨੂੰ ਜਿੰਨੀ ਵੀ ਜਾਣਕਾਰੀ ਦਿੱਤੀ, ਇਹ ਖਬਰਾਂ ਦੇ ਆਧਾਰ ਤੇ ਹੈਗੀ ਆ ਤੇ ਤੁਹਾਡੇ ਵਰਗੇ ਭੈਣ ਭਰਾਵਾਂ ਦੀ ਸਲਾਹ ਦੇ ਨਾਲ ਹੈਗੀ ਆ। ਇੱਕ ਦੂਜੇ ਤੋਂ ਸਿੱਖਣ ਨੂੰ ਮਿਲਦਾ, ਤਾਂ ਆਪਾਂ ਜਿੰਨਾ ਵੀ ਹੋ ਸਕਦਾ ਇਹ ਜਾਣਕਾਰੀ ਤੁਹਾਡੇ ਲਈ ਮਹੱਤਵਪੂਰਨ ਹੋਵੇ। ਜੇਕਰ ਤੁਹਾਨੂੰ ਇਹ ਜਾਣਕਾਰੀ ਪਸੰਦ ਆਉਂਦੀ ਹੈ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਮਿਲਾਂਗੇ ਆਪਾਂ ਅਗਲੀ ਕਿਸੇ ਹੋਰ ਵੀਡੀਓ ਤੇ, ਤਦ ਤੱਕ ਰੱਬ ਰਾਖਾ।